ਹਾਂਜੀ, ਅੱਜ ਆਪਾਂ ਲੈ ਕੇ ਆਏ ਇਟਾਲੀਅਨ ਪਿਓਰ ਪਸ਼ਮੀਨਾ। ਪ੍ਰਿੰਟ ਦੇਖੋ, ਆਪਾਂ ਕਸਟਮਰ ਦੀ ਡਿਮਾਂਡ ਤੇ ਬਰੀਕ ਪ੍ਰਿੰਟ ਲੈ ਕੇ ਆਏ ਆ। ਏਕੇ ਟੈਕਸ ਦਾ ਫੈਬਰਿਕ ਰਹੂਗਾ, ਢਾਈ ਮੀਟਰ ਸ਼ਰਟ ਰਹੂਗੀ, ਢਾਈ ਮੀਟਰ ਪਲੇਨ ਬਾਟਮ ਰਹੇਗੀ। ਫੈਬਰਿਕ ਦੀ ਗਾਰੰਟੀ ਆ, ਸਰਦਾਰੀ ਕਲਰ ਆ, ਕਲਰ ਦੀ ਗਾਰੰਟੀ ਆ ਔਰ ਇਸ ਤੇ ਬੁਰ ਨਹੀਂ ਆਊਗੀ। ਜੋ ਪਸੰਦ ਆਏਗਾ, ਉਸ ਦਾ ਤੁਸੀਂ ਸਕਰੀਨਸ਼ਾਟ ਲੈ ਲਓ ਤੇ WhatsApp number mention ਆ, ਉਸ ਤੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸੱਤ ਸੌ ਪੰਜਾਹ ਵਿਦਆਊਟ ਦੁਪੱਟਾ ਤੁਸੀਂ ਇਹ ਬਾਈ ਕਰ ਸਕਦੇ ਹੋ। ਇਹ ਵਾਲੇ ਆਪਣੇ ਕੋਲ ਢਾਈ ਮੀਟਰ ਪਿਓਰ ਪਸ਼ਮੀਨਾ ਡਿਜੀਟਲ ਪ੍ਰਿੰਟ ਵਿਦ ਆਰੀ ਵਰਕ ਦੇਖ ਸਕਦੇ ਹੋ ਤੁਸੀਂ। ਸ਼ਰਟ ਰਹੇਗਾ, ਨਾਲ ਢਾਈ ਮੀਟਰ ਹੀ ਪਸ਼ਮੀਨਾ ਦੀ ਬਾਟਮ ਮਿਲੇਗੀ। ਨੈਕ ਤੇ ਪੱਟੀ ਮਿਲੇਗੀ ਤੁਹਾਨੂੰ। ਇਸ ਦੀ ਜੋ ਫਰੰਟ ਹੈ, ਸੇਮ ਵੀ ਬੈਕ ਉਸ ਤਰ੍ਹਾਂ ਦੀ ਹੀ ਰਹੇਗੀ। ਸਟਾਲ ਮਿਲੇਗਾ ਸਵਾ ਦੋ ਮੀਟਰ। ਸਟਾਲ ਵੀ ਬਹੁਤ ਹੀ ਪਿਆਰਾ ਰੈਡੀ ਹੋਇਆ ਡਿਜੀਟਲ ਪ੍ਰਿੰਟ ਪਸ਼ਮੀਨੇ ਦਾ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਜ਼ਿਆਦਾ ਸੋਹਣਾ ਸੂ ਸਟਾਲ ਆ ਰੈਡੀ ਹੋਇਆ। ਨੌਂ ਸੌ ਨੜਿੰਨਵੇਂ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਕਲਰ ਆਪਣੇ ਕੋਲ ਅਵੇਲੇਬਲ ਨੇ। Thank you ਜੀ।